ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਆਪਣੀ ਅੱਜ ਦੀ ਕਹਾਣੀ ਦੋ ਸਹੇਲੀਆਂ ਦੀ ਦੋਸਤੀ ਦੀ ਕਹਾਣੀ ਆ। ਮਨਵੀਰ ਤੇ ਸੁਖਵੀਰ ਇੱਕੋ ਕਲਾਸ ਦੇ ਵਿੱਚ ਪੜ੍ਹਦੀਆਂ ਨੇ। ਪਹਿਲੀ ਜਮਾਤ ਤੋਂ ਲੈ ਕੇ ਜਿੰਨੀ ਵੀ ਉਹਨਾਂ ਨੇ ਪੜ੍ਹਾਈ ਕੀਤੀ, ਉਹ ਸਾਰੀ ਇੱਕ ਕਲਾਸ ਦੇ ਵਿੱਚ ਹੀ ਕੀਤੀ। ਮਨਵੀਰ ਸੀ ਉਹ ਥੋੜ੍ਹੀ ਗਰੀਬ ਘਰੋਂ ਸੀ ਤੇ ਸੁਖਵੀਰ ਕੌਰ ਸੀ ਜਿਹੜੀ, ਉਹ ਉਹਨਾਂ ਦੇ ਘਰ ਦੇ ਹਾਲਾਤ ਕਾਫੀ ਚੰਗੇ ਸੀ। ਸੁਖਵੀਰ ਹਮੇਸ਼ਾ ਇਹੀ ਕਹਿੰਦੀ, ਜਦੋਂ ਉਹ ਦਸਵੀਂ ਗਿਆਰ੍ਹਵੀਂ ਦੇ ਵਿੱਚ ਹੋਈਆਂ ਤੇ ਜੇ ਉਹਨੂੰ ਮਨਵੀਰ ਕਹਿੰਦੀ ਵੀ ਅੱਗੇ ਤੂੰ ਕੀ ਪੜ੍ਹਨਾ, ਉਹ ਕਹਿੰਦੀ ਮੈਂ ਬਾਹਲਾ ਨਹੀਂ ਪੜ੍ਹਨਾ, ਮੇਰੇ ਤੋਂ ਨਹੀਂ ਪੜ੍ਹਿਆ ਜਾਂਦਾ। ਉਹ ਕਹਿੰਦੀ ਵੀ ਜੇ ਤੂੰ ਨਹੀਂ ਪੜ੍ਹੇਂਗੀ ਤੇ ਵੀ ਹੈ ਨਾ ਲਾਈਫ ਕਿਵੇਂ ਸੌਖੀ ਹੋਊਗੀ, ਵੀ ਅੱਜ ਕੱਲ੍ਹ ਤਾਂ ਕੁੜੀਆਂ ਨੌਕਰੀ ਕਰਦੀਆਂ, ਕਮਾਉਂਦੀਆਂ। ਤਾਂ ਉਹਨੂੰ ਹੱਸਣ ਲੱਗ ਜਾਂਦੀ, ਕਹਿੰਦੀ ਬਸ ਮੈਂ ਤਾਂ ਆਪਣੇ ਪਾਪਾ ਨੂੰ ਕਿਹਾ ਕਿ ਮੇਰੇ ਵਾਸਤੇ ਕੈਨੇਡਾ ਵਾਲਾ ਮੁੰਡਾ ਲੱਭਿਓ, ਆਪਾਂ ਤਾਂ ਬਈ ਕੈਨੇਡਾ ਜਾਣਾ ਤੇ ਐਸ਼ ਕਰਨੀ ਆ, ਮੇਰੇ ਘਰ ਵਾਲਾ ਬਹੁਤ ਸਾਰੇ ਡਾਲਰ ਕਮਾਊਗਾ ਤੇ ਮੈਂ ਐਸ਼ ਕਰੂੰਗੀ। ਸੁਖਵੀਰ ਇਹ ਗੱਲ ਜਦੋਂ ਕਹਿੰਦੀ ਤਾਂ ਮਨਵੀਰ ਉਹਦੀ ਗੱਲ ਸੁਣ ਕੇ ਹੱਸ ਪੈਂਦੀ। ਉਹ ਕਹਿ ਦਿੰਦੀ ਵੀ ਜੇ ਤੂੰ ਕੈਨੇਡਾ ਚਲੀ ਗਈ ਤਾਂ ਆਪਾਂ ਦੂਰ ਦੂਰ ਹੋ ਜਾਂਗੀਆਂ। ਉਹ ਕਹਿੰਦੀ ਕੋਈ ਗੱਲ ਨਹੀਂ, ਮੈਂ ਤੈਨੂੰ ਉੱਥੋਂ ਫੋਨ ਕਰ ਲਿਆ ਕਰੂੰਗੀ, ਜਦੋਂ ਵੀ ਮੈਂ ਆਇਆ ਕਰੂੰ ਉਦੋਂ ਮੈਂ ਤੈਨੂੰ ਮਿਲਣ ਆਇਆ ਕਰੂੰਗੀ, ਹੋਰ ਨਹੀਂ ਤਾਂ ਕਹਿੰਦੀ ਮੈਂ ਤੈਨੂੰ ਉੱਥੇ ਬੁਲਾ ਲੂੰ। ਉਹ ਕਹਿੰਦੀ ਵੀ ਜੇ ਇੰਨਾ ਸੌਖਾ ਹੁੰਦਾ ਬੁਲਾਉਣਾ ਫਿਰ ਤਾਂ ਸਾਰੇ ਹੀ ਸਾਰਿਆਂ ਨੂੰ ਬੁਲਾ ਲੈਣ। ਚੱਲ ਕਹਿੰਦੀ ਕੋਈ ਗੱਲ ਨਹੀਂ, ਤੇਰਾ ਕੈਨੇਡਾ ਦਾ ਸੁਪਨਾ ਪੂਰਾ ਹੋਵੇ, ਮੇਰਾ ਕੀ ਹੈਗਾ, ਕਹਿੰਦੀ ਮੈਂ ਤਾਂ ਸਬਰ ਕਰ ਲਿਆ ਕਰੂੰ। ਵੈਸੇ ਵੀ ਕਹਿੰਦੀ ਪਤਾ ਨਹੀਂ ਆਪਾਂ ਕਿੱਥੇ ਕਿੱਥੇ ਵਿਆਹੀਆਂ ਜਾਣਾ, ਵੀ ਸਹੁਰੇ ਕਿਹੜਾ ਆਪਾਂ ਨੂੰ ਰੋਜ਼ ਹੀ ਮਿਲਣ ਦਿਆ ਕਰਨਗੇ, ਤੇ ਚੱਲ ਕੈਨੇਡਾ ਤੋਂ ਆ ਕੇ ਤਾਂ ਘੱਟੋ ਘੱਟ ਤੂੰ ਮੈਨੂੰ ਮਿਲਣ ਤਾਂ ਆ ਜਿਆ ਕਰੇਂਗੀ। ਐਸੇ ਤਰ੍ਹਾਂ ਦੋਨੋਂ ਸਹੇਲੀਆਂ ਹੱਸਦੀਆਂ ਹੱਸਦੀਆਂ ਕਦੋਂ ਉਹ ਪੜ੍ਹਾਈ ਪੂਰੀ ਕਰ ਗਈਆਂ, ਪਲੱਸ ਟੂ ਕਰਕੇ ਦੋਨੋਂ ਜਣੀਆਂ ਘਰ ਬੈਠ ਗਈਆਂ। ਕੁੜੀਆਂ ਨੂੰ ਕੋਈ ਜ਼ਿਆਦਾ ਪੜ੍ਹਾਈ ਦੀ ਉਦੋਂ ਤਵੱਜੋ ਨਹੀਂ ਸੀਗੀ ਤੇ ਮਨਵੀਰ ਸੀ ਜਿਹੜੀ ਉਹ ਆਪਣੀ ਮਾਂ ਦੇ ਨਾਲ ਘਰ ਦੇ ਕੰਮ ਕਰਵਾਉਂਦੀ, ਸੁਖਵੀਰ ਸੀ ਉਹ ਵੀ ਚਲੋ ਹੈ ਨਾ ਜਿੰਨੇ ਕੁ ਕੰਮ ਘਰੇ ਹੁੰਦੇ ਸੀ ਉਹ ਵੀ ਕਰਵਾਉਂਦੀ ਸੀ। ਪਰ ਕੋਈ ਦਿਨ ਇਹੋ ਜਿਹਾ ਨਹੀਂ ਸੀ ਕਿ ਦੋਨੋਂ ਸਹੇਲੀਆਂ ਜਿਹੜੀਆਂ ਉਹ ਇਕੱਠੀਆਂ ਨਾ ਹੋਈਆਂ ਹੋਣ। ਇਕੱਠੀਆਂ ਹੁੰਦੀਆਂ, ਆਪਣੀ ਆਉਣ ਵਾਲੀ ਜ਼ਿੰਦਗੀ ਦੇ ਸੁਪਨੇ ਵੇਖਦੀਆਂ, ਗੱਲਾਂ ਕਰਦੀਆਂ, ਗੁਰੂ ਘਰ ਜਾਣਾ, ਕਿਤੇ ਵੀ ਜਾਣਾ ਉਹਨਾਂ ਨੇ ਦੋਨਾਂ ਨੇ ਇਕੱਠੀਆਂ ਨੇ ਜਾਣਾ ਹੁੰਦਾ ਸੀ। ਤੇ ਚਲੋ ਸੁਖਵੀਰ ਵਾਸਤੇ ਨਾ ਇੱਕ ਰਿਸ਼ਤਾ ਆਉਂਦਾ, ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਰਿਸ਼ਤਾ ਆਇਆ ਵੀ ਮੁੰਡਾ ਕੈਨੇਡਾ ਗਿਆ ਗਾ। ਰਿਸ਼ਤਾ ਕਰਵਾਇਆ ਸੀ ਉਹਦੀ ਭੂਆ ਨੇ। ਉਹਦੀ ਭੂਆ ਕਹਿੰਦੀ ਕਿ ਕੈਨੇਡਾ ਦੇ ਵਿੱਚ ਮੁੰਡਾ ਰਹਿੰਦਾ ਗਾ, ਵਧੀਆ ਨੌਕਰੀ ਆ, ਘਰ-ਬਾਰ ਵੀ ਵਧੀਆ ਆਪਣਾ ਪੱਕਾ ਹੈਗਾ, ਬਸ ਉਮਰ 'ਚ ਥੋੜ੍ਹਾ ਵੱਡਾ। ਤੇ ਸੁਖਵੀਰ ਆ ਜਿਹੜੀ ਆਪਣੀ ਸਹੇਲੀ ਨੂੰ ਦੱਸਦੀ ਆ ਵੀ ਮੇਰੀ ਭੂਆ ਇਸ ਤਰ੍ਹਾਂ ਰਿਸ਼ਤਾ ਲੈ ਕੇ ਆਈ ਆ। ਤੇ ਉਹ ਉਹਨੂੰ ਕਹਿੰਦੀ ਵੀ ਤੂੰ ਆਪਣੇ ਘਰ ਵਾਲਾ ਵੇਖਿਆ? ਕਹਿੰਦੀ ਘਰ ਵਾਲੇ ਨੂੰ ਕੀ ਵੇਖਣਾ, ਹੁਣ ਕੈਨੇਡਾ 'ਚ ਰਹਿੰਦਾ ਸੋਹਣਾ ਹੀ ਹੋਊਗਾ, ਨਾਲੇ ਕਹਿੰਦੀ ਇੰਨਾ ਪੈਸਾ ਕਮਾਉਂਦਾ, ਕਹਿੰਦੀ ਮੇਰਾ ਤਾਂ ਸੁਪਨਾ ਪੂਰਾ ਹੋਣ ਜਾ ਰਿਹਾ, ਬਸ ਮੈਂ ਤਾਂ ਕੈਨੇਡਾ ਵਗ ਜਾਂ, ਮੈਨੂੰ ਨਹੀਂ ਕੋਈ ਫਰਕ ਪੈਂਦਾ। ਹਾਂ ਬਸ ਕਹਿੰਦੀ ਮੇਰੀ ਭੂਆ ਇਹ ਗੱਲ ਕਹਿੰਦੀ ਸੀ ਵੀ ਮੁੰਡਾ ਥੋੜ੍ਹਾ ਜਿਹਾ ਉਮਰ ਦਾ ਵੱਡਾ, ਚੱਲ ਕਹਿੰਦੀ ਵੱਡੇ ਨੂੰ ਕੀ ਹੁੰਦਾ ਯਾਰ, ਵਿਆਹ ਤਾਂ ਹੋਣਾ ਹੀ ਆ, ਛੋਟੇ ਨਾਲ ਕੀ ਵੱਡੇ ਨਾਲ ਕੀ, ਬਸ ਸਭ ਤੋਂ ਵੱਡੀ ਗੱਲ ਇਹ ਆ ਵੀ ਮੇਰਾ ਕੈਨੇਡਾ ਦਾ ਸੁਪਨਾ ਪੂਰਾ ਹੋ ਰਿਹਾ।
ਤੇ ਸੁਖਵੀਰ ਜਦੋਂ ਇਹ ਗੱਲ ਕਹਿੰਦੀ ਆ ਹਨਾ, ਤੇ ਮਨਵੀਰ ਕਹਿੰਦੀ ਆ ਕਿ ਚੱਲ ਵਧੀਆ ਭੈਣੇ, ਤੇਰਾ ਸੁਪਨਾ ਤਾਂ ਪੂਰਾ ਹੋਇਆ, ਪਰ ਕਹਿੰਦੀ ਯਾਦ ਰੱਖੀ, ਮੈਨੂੰ ਭੁੱਲ ਨਾ ਜਾਈਂ। ਕਹਿੰਦੀ ਨਹੀਂ ਭੁੱਲਦੀ। ਚਲੋ ਭਾਈ, ਛੇ ਮਹੀਨਿਆਂ ਦੇ ਵਿੱਚ ਹੀ ਉਹਦੇ ਉਹਦਾ ਵਿਆਹ ਹੋ ਜਾਂਦਾ ਤੇ ਉਹਦੇ ਘਰ ਵਾਲਾ ਛੇ ਮਹੀਨਿਆਂ ਦੀ ਛੁੱਟੀ ਲੈ ਕੇ ਆਉਂਦਾ। ਛੇ ਮਹੀਨੇ ਉਹ ਲਾ ਜਾਂਦਾ, ਉਹਦੀ ਫਾਈਲ ਲੱਗੀ ਹੁੰਦੀ ਆ, ਪਰ ਉਹਦਾ ਵੀਜ਼ਾ ਨਹੀਂ ਆਉਂਦਾ ਹੈਗਾ। ਸੁਖਵੀਰ ਜਦੋਂ ਆਪਦੇ ਘਰ ਵਾਲੇ ਨੂੰ ਕਹਿੰਦੀ ਆ ਵੀ ਮੇਰਾ ਹੁਣ ਕੀ ਪਤਾ ਵੀਜ਼ਾ ਕਦੋਂ ਆਊਗਾ ਹਨਾ, ਵੀ ਜਦੋਂ ਤੁਸੀਂ ਕੈਨੇਡਾ ਚਲੇ ਗਏ ਤਾਂ ਮੇਰਾ ਜੀਅ ਨਹੀਂ ਲੱਗਣਾ, ਵੀ ਮੈਂ ਆਪਣੇ ਪੇਕੇ ਘਰ ਚਲੀ ਜਾਵਾਂ। ਤੇ ਉਹ ਕਹਿੰਦਾ ਵੀ ਠੀਕ ਹੈ, ਚਲੀ ਚਲੀ ਜਾਈਂ, ਕਿਉਂਕਿ ਉਹਦੇ ਸੱਸ ਸਹੁਰਾ ਸੀ, ਉਹੀ ਰਹਿੰਦੇ ਸੀ ਪਿੰਡ, ਤੇ ਉਹ ਕਹਿੰਦੀ ਸੀ ਵੀ ਮੈਨੂੰ ਔਖਾ ਵੀ ਲੱਗੂ ਇਹਨਾਂ ਨਾਲ ਰਹਿਣਾ। ਚਲੋ ਉਹਦੇ ਘਰ ਵਾਲਾ ਕੈਨੇਡਾ ਚਲਿਆ ਜਾਂਦਾ ਤੇ ਸੁਖਵੀਰ ਆ ਜਿਹੜੀ ਉਹ ਪਿੰਡ ਆ ਜਾਂਦੀ ਆ। ਆ ਕੇ ਉਹ ਆਪਣੀ ਸਹੇਲੀ ਨੂੰ ਮਿਲਦੀ ਆ, ਉਹਨੂੰ ਆਪਣੇ ਸਹੁਰਿਆਂ ਦੀਆਂ ਗੱਲਾਂ ਦੱਸਦੀ ਆ। ਤੇ ਉਹਦੀ ਸਹੇਲੀ ਉਹਨੂੰ ਕਹਿੰਦੀ, ਤੂੰ ਤਾਂ ਹਜੇ ਕੈਨੇਡਾ ਗਈ ਨਹੀਂ, ਤੂੰ ਤਾਂ ਮੈਨੂੰ ਜਮੀ ਯਾਦ ਨਹੀਂ ਕੀਤਾ ਸਹੁਰੇ ਘਰ ਰਹਿ ਕੇ, ਤੇ ਉੱਥੇ ਜਾ ਕੇ ਤੂੰ ਮੈਨੂੰ ਕਿਵੇਂ ਯਾਦ ਕਰੇਂਗੀ? ਕਹਿੰਦੀ ਨਹੀਂ ਨਹੀਂ ਯਾਰ, ਹੁਣ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ, ਬਸ ਅਸੀਂ ਕਿਤੇ ਕਿਤੇ ਚਲੇ ਜਾਂਦੇ ਸੀ, ਕਿਤੇ ਕਿਤੇ ਚਲੇ ਜਾਂਦੇ ਸੀ, ਇਸ ਕਰਕੇ ਕਹਿੰਦੀ ਮੇਰਾ ਕਹਿੰਦੀ ਟਾਈਮ ਨਹੀਂ ਸੀ ਲੱਗਦਾ ਹੈਗਾ। ਉਹ ਕਹਿੰਦੀ ਅੱਛਾ, ਵੱਡੀ ਆਈ ਕਹਿੰਦੀ ਘੁੰਮਣ ਫਿਰਨ ਵਾਲੀ, ਹੁਣ ਤਾਂ ਯਾਦ ਵੀ ਨਹੀਂ ਕੀਤਾ, ਕੈਨੇਡਾ ਜਾ ਕੇ ਕਿੱਥੋਂ ਯਾਦ ਕਰ ਲੇਂਗੀ। ਇਸੇ ਤਰ੍ਹਾਂ ਇੱਕ ਦੂਜੀ ਨੂੰ ਮਜ਼ਾਕ ਕਰਦੀਆਂ। ਤੇ ਜਿੰਨਾ ਟਾਈਮ ਸੁਖਵੀਰ ਰਹਿੰਦੀ ਆ, ਉਹ ਰੋਜ਼ ਮਨਵੀਰ ਕੇ ਘਰ ਆਉਂਦੀ ਆ। ਤੇ ਉਧਰੋਂ ਮਨਵੀਰ ਵਾਸਤੇ ਇੱਕ ਰਿਸ਼ਤੇ ਦੀ ਦੱਸ ਪੈਂਦੀ ਆ। ਮਨਵੀਰ ਦੇ ਘਰ ਦੇ ਆਂਦੇ ਜਿਹੜਾ ਸੀ ਠੀਕ ਠਾਕ ਸੀਗੇ ਹਨਾ, ਉਹੇ ਜਿਹਾ ਹੀ ਉਹਨਾਂ ਨੇ ਵਿਚਾਰਿਆਂ ਨੇ ਰਿਸ਼ਤਾ ਲੱਭਣਾ ਸੀਗਾ। ਤੇ ਚਲੋ ਉਹਦੇ ਵਾਸਤੇ ਜਿਹੜੇ ਮੁੰਡੇ ਦੀ ਦੱਸ ਪੈਂਦੀ ਆ, ਉਹ ਮੁੰਡਾ ਨਾ ਪਲੰਬਰ ਦਾ ਕੰਮ ਸਿੱਖਿਆ ਹੁੰਦਾ, ਜ਼ਮੀਨ ਤਾਂ ਉਹਨਾਂ ਦੇ ਥੋੜ੍ਹੀ ਹੁੰਦੀ ਆ, ਦੋ ਕੁ ਕਿੱਲੇ ਹੁੰਦੀ ਆ। ਤੇ ਮਨਵੀਰ ਦੇ ਪਾਪਾ ਮੁੰਡਾ ਵੇਖਣ ਜਾਂਦੇ ਆ, ਉਹਨੂੰ ਮੁੰਡਾ ਪਸੰਦ ਆ ਜਾਂਦਾ। ਤੇ ਮਨਵੀਰ ਆ ਜਿਹੜੀ ਸੁਖਵੀਰ ਨੂੰ ਦੱਸਦੀ ਆ ਵੀ ਮੇਰੇ ਵਾਸਤੇ ਰਿਸ਼ਤਾ ਆਇਆ, ਮੁੰਡਾ ਪਲੰਬਿੰਗ ਦਾ ਕੰਮ ਕਰਦਾ ਗਾ, ਵੀ ਥੋੜ੍ਹੀ ਜਿਹੀ ਜ਼ਮੀਨ ਹੈਗੀ ਤੇ ਵੀ ਦੋ ਭਰਾ ਨੇਗੇ। ਤੇ ਜਿਹੜੀ ਇਹ ਸੁਖਵੀਰ ਆ ਉਹ ਕਹਿੰਦੀ ਬਸ ਅੜੀਏ, ਕਹਿੰਦੀ ਤੂੰ ਸਾਰੀ ਉਮਰ ਇਹੀ ਕੱਢੇਗੀ, ਇੱਥੇ ਵੀ ਕਹਿੰਦੀ ਤੁਹਾਡੇ ਠੀਕ ਠਾਕ ਹੀ ਸੀ, ਤੂੰ ਵੀ ਕੋਈ ਬਾਹਰਲੇ ਮੁੰਡੇ ਵਾਸਤੇ ਕਹਿ ਦਿੰਦੀ ਨਾ ਘਰਦਿਆਂ ਨੂੰ। ਉਹ ਕਹਿੰਦੀ ਵੀ ਜੇ ਹੁਣ ਮੇਰੇ ਘਰਦਿਆਂ ਨੂੰ ਮੈਂ ਕਹਿੰਦੀ ਮੈਨੂੰ ਬਾਹਰਲਾ ਮੁੰਡਾ ਚਾਹੀਦਾ, ਕਮਲੀਏ ਵੀ ਕਿੰਨੇ ਕਿੰਨੇ ਪੈਸੇ ਮੰਗਦੇ ਆ, ਤੁਹਾਡੇ ਤਾਂ ਹਨਾ ਪੈਸੇ ਸੀਗੇ, ਤੇਰੇ ਪਾਪਾ ਨੇ ਇੰਨੇ ਪੈਸੇ ਲਾ ਤੇ ਤੇਰੇ ਵਿਆਹ ਤੇ, ਵੀ ਸਾਡੇ ਜਿੰਨਾ ਕੁ ਹਨਾ ਦੇਣ ਲੈਣ ਨੂੰ ਆ ਉਹੋ ਜਿਹਾ ਰਿਸ਼ਤਾ ਮਿਲ ਗਿਆ। ਚਲੋ ਭਾਈ ਉਹ ਕਹਿੰਦੀ ਵੀ ਠੀਕ ਆ, ਚੱਲ ਫਿਰ ਮੇਰੇ ਹੁੰਦੇ ਹੁੰਦੇ ਵਿਆਹ ਕਰਵਾ ਲਾ। ਤੇ ਚਲੋ ਮਨਵੀਰ ਦਾ ਵਿਆਹ ਹੁੰਦਾ ਤੇ ਸੁਖਵੀਰ ਉਹਦੇ ਵਿਆਹ ਦੇ ਵਿੱਚ ਪੂਰੀਆਂ ਰਸਮਾਂ ਨਿਭਾਉਂਦੀ ਆ, ਵਾਰ ਰੋਕਦੀ ਆ ਸਾਰੇ, ਕਿਉਂਕਿ ਉਹ ਕੱਲੀ ਕੱਲੀਆਂ ਭੈਣਾਂ ਸੀ, ਉਹ ਕੋਈ ਭੈਣ ਹੈ ਨਹੀਂ ਸੀ, ਸਹੇਲੀਆਂ ਪੱਕੀਆਂ ਸੀ। ਚਲੋ ਭਾਈ ਮਨਵੀਰ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਆ ਤੇ ਉਧਰੋਂ ਸੁਖਵੀਰ ਦੇ ਘਰ ਵਾਲੇ ਨੇ ਉਹਦੀ ਫਾਈਲ ਲਾਈ ਹੁੰਦੀ ਆ ਤੇ ਮਹੀਨੇ ਦੇ ਵਿੱਚ ਹੀ ਉਹਦਾ ਵੀਜ਼ਾ ਆ ਜਾਂਦਾ। ਤੇ ਉਹ ਆਪਣੇ ਪਿੰਡ ਆਉਂਦੀ ਆ ਮਿਲਣ ਤੇ ਉਹ ਮਨਵੀਰ ਕੇ ਘਰ ਜਾਂਦੀ ਆ, ਪੁੱਛਦੀ ਆਂਟੀ ਮਨਵੀਰ ਨੇ ਨਹੀਂ ਆਉਣਾ, ਵੀ ਮੈਂ ਤਾਂ ਕੈਨੇਡਾ ਜਾਣਾ ਸੀ। ਉਹ ਕਹਿੰਦੀ ਪੁੱਤ ਹਜੇ ਤਾਂ ਨਹੀਂ ਆਉਣਾ, ਚੱਲ ਮੈਂ ਫੋਨ ਕਰ ਦੂੰਗੀ, ਤੈਨੂੰ ਮਿਲਣ ਆ ਜੂਗੀ। ਚਲੋ ਮਨਵੀਰ ਤੇ ਉਹਦੇ ਘਰ ਵਾਲਾ ਮਿਲਣ ਆਉਂਦੇ ਨੇਗੇ ਇਹਨੂੰ ਸੁਖਵੀਰ ਨੂੰ, ਤੇ ਦੋਨੋਂ ਸਹੇਲੀਆਂ ਮਿਲਦੀਆਂ ਨੇ ਆਪਸ ਵਿੱਚ, ਵਧੀਆ ਗੱਲਾਂ ਬਾਤਾਂ ਕਰਦੀਆਂ ਨੇ। ਤੇ ਉਹ ਕਹਿੰਦੀ ਵੀ ਠੀਕ ਹੈ, ਤੇ ਮੈਂ ਜਾ ਕੇ ਉੱਥੇ ਫੋਨ ਲਾਉਂਗੀ, ਫਿਰ ਮੈਂ ਤੈਨੂੰ ਫੋਨ ਕਰਿਆ ਕਰੂੰਗੀ, ਤੇ ਵੀ ਤੂੰ ਵੀ ਇੱਕ ਫੋਨ ਲੈ ਲਈ ਮੇਰੇ ਨਾਲ ਗੱਲ ਕਰਨ ਵਾਸਤੇ। ਉਹ ਕਹਿੰਦੀ ਵੀ ਤੂੰ ਮੇਰੇ ਫੋਨ ਤੇ ਪੈਸੇ ਲਵਾ ਦੇ ਤੇ ਮੁੜ ਕੇ ਤੂੰ ਫੋਨ ਨਾ ਕਰੇ।
ਹਾਸਾ ਮਜ਼ਾਕ ਉਹਨਾਂ ਦਾ ਹਮੇਸ਼ਾ ਚੱਲਦਾ ਹੀ ਰਹਿੰਦਾ ਸੀ। ਚਲੋ ਦੋਨੋਂ ਸਹੇਲੀਆਂ ਇੱਕ ਦੂਜੀ ਤੋਂ ਅਲਵਿਦਾ ਲੈਂਦੀਆਂ ਨੇਗੀਆਂ। ਚਲੋ ਸੁਖਵੀਰ ਆ ਜਿਹੜੀ ਉਹ ਕੈਨੇਡਾ ਪਹੁੰਚ ਜਾਂਦੀ ਆ। ਕੈਨੇਡਾ ਪਹੁੰਚ ਕੇ ਉਹਨੇ ਫੋਨ ਕਿਹੜਾ ਲੈਣਾ ਸੀ, ਉਹਨੇ ਤਾਂ ਕਦੇ ਆਪਣੀ ਸਹੇਲੀ ਨੂੰ ਯਾਦ ਹੀ ਨਾ ਕੀਤਾ। ਮਨਵੀਰ ਨੇ ਕਈ ਵਾਰ ਯਾਦ ਕੀਤਾ ਵੀ ਸੁਖਵੀਰ ਤਾਂ ਉਹੀ ਨਿਕਲੀ ਵੀ ਜਾ ਕੇ ਮੈਨੂੰ ਯਾਦ ਹੀ ਨਹੀਂ ਕੀਤਾ ਮੁੜ ਕੇ। ਚਲੋ ਭਾਈ ਆਪੋ ਆਪਣੀ ਜ਼ਿੰਦਗੀ 'ਚ ਸਾਰੇ ਹਨਾ ਵਿਅਸਤ ਹੋ ਜਾਂਦੇ ਆ। ਤੇ ਇੱਕ ਦਿਨ ਮਨਵੀਰ ਦੇ ਘਰ ਵਾਲਾ ਆਇਆ ਤੇ ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਮਨਵੀਰ, ਮੈਂ ਤੈਨੂੰ ਇੱਕ ਖੁਸ਼ਖਬਰੀ ਦੱਸਾਂ, ਮੇਰਾ ਨਾ ਇੱਕ ਦੋਸਤ ਕੈਨੇਡਾ ਗਿਆ ਤੇ ਉਹਨੇ ਮੈਨੂੰ ਕਿਹਾ ਕਿ ਇੱਥੇ ਪਲੰਬਰਾਂ ਦੀ ਨਾ ਜ਼ਿਆਦਾ ਲੋੜ ਹੈਗੀ, ਵੀ ਮਤਲਬ ਕੋਈ ਨੌਕਰੀਆਂ ਨਿਕਲੀਆਂ ਨੇ, ਵੀ ਪਲੰਬਰ ਅਪਲਾਈ ਕਰ ਸਕਦੇ ਆ ਉਹ 'ਚ, ਭਾਵੇਂ ਉਹ ਕਿਸੇ ਵੀ ਦੇਸ਼ ਦੇ ਹੋਣ, ਤੇ ਵੀ ਮੈਂ ਅਪਲਾਈ ਕਰੂੰਗਾ, ਵੀ ਆਪਣਾ ਬਹੁਤ ਘੱਟ ਪੈਸਿਆਂ ਦੇ ਵਿੱਚ ਹੀ ਫਿਰ ਮੇਰਾ ਵੀਜ਼ਾ ਆ ਜਾਣਾਗਾ। ਮਨਵੀਰ ਬਹੁਤ ਖੁਸ਼ ਹੁੰਦੀ ਆ, ਉਹ ਕਹਿੰਦੀ ਚੱਲ ਵਧੀਆ ਫਿਰ ਤਾਂ। ਤੇ ਚਲੋ ਮਨਵੀਰ ਦੇ ਘਰ ਵਾਲਾ ਜਦੋਂ ਅਪਲਾਈ ਕਰਦਾ ਤੇ ਤਿੰਨ ਮਹੀਨਿਆਂ ਦੇ ਅੰਦਰ ਹੀ ਉਹਦਾ ਕੈਨੇਡਾ ਦਾ ਵੀਜ਼ਾ ਆ ਜਾਂਦਾ ਤੇ ਉਹ ਵੀ ਕੈਨੇਡਾ ਚਲੇ ਜਾਂਦੇ ਆ। ਤੇ ਬੜੀ ਉਹ ਖੁਸ਼ ਹੁੰਦੀ ਆ ਵੀ ਚੱਲ ਮੈਂ ਆਪਦੀ ਸਹੇਲੀ ਨੂੰ ਮਿਲੂੰ। ਤੇ ਕੈਨੇਡਾ ਜਾਣ ਤੋਂ ਪਹਿਲਾਂ ਉਹ ਆਪਣੀ ਸਹੇਲੀ ਸੁਖਵੀਰ ਦੇ ਘਰ ਜਾਂਦੀ ਆ ਤੇ ਉਹਨਾਂ ਨੂੰ ਕਹਿੰਦੀ ਆ, ਆਂਟੀ ਅੰਕਲ ਵੀ ਮੈਂ ਵੀ ਕੈਨੇਡਾ ਜਾਣਾ ਗਾ, ਮੈਨੂੰ ਸੁਖਵੀਰ ਦੇ ਘਰ ਦਾ ਐਡਰੈਸ ਦੇ ਦਿਓ ਵੀ ਮੈਂ ਉਹਨੂੰ ਮਿਲ ਲੂੰਗੀ। ਤੇ ਉਹ ਭਈ ਨੰਬਰ ਵੀ ਦੇ ਦਿੰਦੇ ਆ ਉਹਦੇ ਘਰ ਵਾਲੇ ਦਾ ਤੇ ਐਡਰੈਸ ਵੀ ਦੇ ਦਿੰਦੇ ਆ। ਚੱਲ ਮਨਵੀਰ ਆ ਘਰ ਆ ਜਾਂਦੀ ਆ ਤੇ ਪੰਦਰਾਂ ਕੁ ਦਿਨ ਬਾਅਦ ਮਨਵੀਰ ਦੀ ਤੇ ਉਹਦੇ ਘਰ ਵਾਲੇ ਦੀ ਫਲਾਈਟ ਹੁੰਦੀ ਆ, ਉਹ ਜਾਂਦੇ ਆ ਕੈਨੇਡਾ। ਤੇ ਉਹਨਾਂ ਨੇ ਕਈ ਵਾਰ ਉਹਦੇ ਘਰ ਵਾਲੇ ਦਾ ਫੋਨ ਲਾਇਆ, ਸੁਖਵੀਰ ਦੇ ਘਰ ਵਾਲੇ ਦਾ, ਪਰ ਉਹਨੇ ਕਦੇ ਫੋਨ ਨਹੀਂ ਸੀ ਚੱਕਿਆ। ਪਹਿਲਾਂ ਉਹਨਾਂ ਨੂੰ ਆਏਂ ਸੀ ਵੀ ਚੱਲ ਉਹਨਾਂ ਨੂੰ ਫੋਨ ਕਰ ਦਿਆਂਗੇ ਵੀ ਸਾਨੂੰ ਲੈ ਜਾਣਗੇ ਅੱਗੇ ਤੋਂ। ਫਿਰ ਮਨਵੀਰ ਦੇ ਘਰ ਵਾਲਾ ਕਹਿੰਦਾ ਵੀ ਚੱਲ ਮੇਰਾ ਜਿਹੜਾ ਫਰੈਂਡ ਹੈਗਾ ਜਿਹਨੇ ਮੈਨੂੰ ਦੱਸ ਪਾਈ ਸੀ ਹਨਾ, ਉਹਨੂੰ ਮੈਂ ਕਹਿ ਦੂੰਗਾ ਵੀ ਉਹ ਲੈ ਜਾਊਗਾ। ਚਲੋ ਉਹ ਫੋਨ ਕਰਦਾ ਆਪਦੇ ਦੋਸਤ ਨੂੰ, ਉਹਨੂੰ ਏਅਰਪੋਰਟ ਤੋਂ ਲੈ ਜਾਂਦਾ ਤੇ ਜਾ ਕੇ ਉਹਨਾਂ ਵਾਸਤੇ ਉਹਨੇ ਰੂਮ ਲੱਭਿਆ ਹੁੰਦਾ, ਉਹ ਰੂਮ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਆ। ਚਲੋ ਉਹਨਾਂ ਦੀ ਜ਼ਿੰਦਗੀ ਆ ਸਟਾਰਟ ਹੋ ਜਾਂਦੀ ਆ। ਤੇ ਜਿਹੜੀ ਕੰਪਨੀ ਦੇ ਵਿੱਚ ਉਹਨੇ ਅਪਲਾਈ ਕੀਤਾ ਸੀ ਉੱਥੇ ਹੀ ਉਹਨੂੰ ਜੋਬ ਮਿਲ ਜਾਂਦੀ ਆ ਐਜ਼ ਆ ਪਲੰਬਰ, ਤੇ ਉਹਦਾ ਕੰਮ ਬਹੁਤ ਸੋਹਣਾ ਚੱਲਦਾ। ਤੇ ਜਿਹੜੀ ਮਨਵੀਰ ਆ ਉਹ ਕਹਿੰਦੀ ਆਪਦੇ ਘਰ ਵਾਲੇ ਨੂੰ ਵੀ ਮੈਂ ਵਿਹਲੀ ਕੀ ਕਰੂੰਗੀ ਹਨਾ, ਵੀ ਘਰ ਦੇ ਵਿੱਚ ਮੇਰਾ ਜੀਅ ਨਹੀਂ ਲੱਗਦਾ ਇਕੱਲੀ ਦਾ, ਵੀ ਮੈਂ ਵੀ ਕੋਈ ਕੰਮ ਲੱਭ ਲੈਂਦੀ ਆ। ਉਹ ਕਹਿੰਦਾ ਠੀਕ ਆ ਵੀ ਤੂੰ ਕਿਸੇ ਮਾਲ ਦੇ ਵਿੱਚ ਕੋਈ ਕੰਮ ਮਿਲ ਜੂਗਾ ਵੀ ਮੈਂ ਪਤਾ ਕਰੂੰ। ਚਲੋ ਉਹਦਾ ਦੋਸਤ ਹੀ ਦੱਸ ਪਾ ਦਿੰਦਾ, ਉਹਨਾਂ ਦੇ ਘਰ ਦੇ ਨੇੜੇ ਹੀ ਇੱਕ ਮਾਲ ਹੁੰਦਾ ਤੇ ਉਹ ਮਾਲ ਦੇ ਵਿੱਚ ਅਪਲਾਈ ਕਰ ਦਿੰਦੀ ਆ, ਉੱਥੇ ਉਹਨੂੰ ਜੋਬ ਮਿਲ ਜਾਂਦੀ ਆ। ਚਲੋ ਉਹ ਉੱਥੇ ਜੋਬ ਕਰਦੀ ਆ ਤੇ ਉਹਨੇ ਕਈ ਵਾਰ ਆਪਣੀ ਸਹੇਲੀ ਸੁਖਵੀਰ ਦੇ ਘਰ ਵਾਲੇ ਦਾ ਨੰਬਰ ਲਾਇਆ ਤੇ ਉਹਨੇ ਫੋਨ ਨਾ ਚੱਕਿਆ। ਤੇ ਜਾਣਦੀ ਤਾਂ ਹੈਗੀ ਸੀ ਉਹ ਇੱਕ ਦੂਜੇ ਨੂੰ ਹਨਾ, ਵੇਖਿਆ ਹੋਇਆ ਸੀਗਾ। ਤੇ ਉਹ ਸੋਚਦੀ ਵੀ ਅਬ ਮੈਂ ਉਹਦੇ ਘਰ ਜਾ ਆਵਾਂ। ਤੇ ਉਹ ਜਦੋਂ ਐਡਰੈਸ ਵੇਖਦੇ ਆ ਹਨਾ, ਉਹਦੀ ਸਹੇਲੀ ਦੇ ਘਰ ਦਾ ਐਡਰੈਸ ਕੋਈ ਬਹੁਤੀ ਦੂਰ ਨਹੀਂ ਹੁੰਦਾ, ਤੇ ਉਹ ਸੋਚਦੀ ਆ ਵੀ ਇੱਕ ਦਿਨ ਜਾ ਕੇ ਸਰਪ੍ਰਾਈਜ਼ ਦੇਵਾਂਗੇ ਚੱਲ, ਵੀ ਉਹਨੇ ਉਹਨੂੰ ਤਾਂ ਪਤਾ ਵੀ ਨਹੀਂ ਵੀ ਆਪਾਂ ਕੈਨੇਡਾ ਆਏ ਆ।
ਅਤੇ ਇੱਕ ਦਿਨ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਤੁਸੀਂ ਛੁੱਟੀ ਲੈ ਲਿਓ, ਵੀ ਆਪਾਂ ਇੱਕ ਦਿਨ ਉੱਧਰ ਜਾਣਾ ਸੁਖਵੀਰ ਕੇ ਘਰ। ਉਹ ਕਹਿੰਦਾ ਠੀਕ ਆ, ਵੀ ਕੱਲ੍ਹ ਨੂੰ ਮੇਰਾ ਕੰਮ ਘੱਟ ਹੀ ਆ, ਕੱਲ੍ਹ ਨੂੰ ਮੈਨੂੰ ਇੰਨਾ ਕੰਮ ਨਹੀਂ ਹੈਗਾ, ਵੀ ਤੂੰ ਵੀ ਅੱਜ ਜੋਬ 'ਤੇ ਜਾਇਆ, ਤੈਨੂੰ ਵੀ ਕੱਲ੍ਹ ਨੂੰ ਔਫ ਆ, ਵੀ ਆਪਾਂ ਕੱਲ੍ਹ ਨੂੰ ਚੱਲਾਂਗੇ। ਚਲੋ ਉਸ ਦਿਨ ਮਨਵੀਰ ਕੰਮ 'ਤੇ ਜਾਂਦੀ ਆ ਹੈ ਨਾ, ਮੋਲ ਦੇ ਵਿੱਚ ਉਹ ਕੀ ਵੇਖਦੀ ਆ ਕਿ ਜਿਹੜਾ ਸੁਖਵੀਰ ਦੇ ਘਰ ਵਾਲਾ ਗਾ, ਉਹ ਨਾ ਮਤਲਬ ਕਿਸੇ ਕੁੜੀ ਨਾਲ ਹੱਥ 'ਚ ਹੱਥ ਪਾ ਕੇ ਮੋਲ ਦੇ ਵਿੱਚ ਸ਼ੋਪਿੰਗ ਕਰ ਰਿਹਾ ਹੁੰਦਾ। ਅਤੇ ਉਹ ਧਿਆਨ ਨਾਲ ਵੇਖਦੀ ਆ ਸਵਾਰ ਕੇ, ਅਤੇ ਉਹ ਵੇਖਦੀ ਆ ਵੀ ਇਹ ਤਾਂ ਉਹੀ ਹੈਗਾ, ਸੁਖਵੀਰ ਦੇ ਘਰ ਵਾਲਾ ਹੀ ਆ, ਵੀ ਇਹ ਤਾਂ ਸੁਖਵੀਰ ਤਾਂ ਹੈ ਨਹੀਂ, ਇਹ ਤਾਂ ਕੋਈ ਹੋਰ ਆ। ਉਹ ਨਾ ਕੰਬਣ ਲੱਗ ਜਾਂਦੀ ਆ ਵੇਖ ਕੇ, ਕਿਉਂਕਿ ਜਦੋਂ ਆਪਾਂ ਇਸ ਤਰ੍ਹਾਂ ਵੇਖ ਲਈਏ ਹੈ ਨਾ, ਅਤੇ ਉਹਨੂੰ ਨਾ ਚਿੰਤਾ ਹੋ ਜਾਂਦੀ ਆ। ਅਤੇ ਉਹ ਤਾਂ ਜਦੋਂ ਕੰਮ ਤੋਂ ਆਉਂਦੀ ਆ, ਆਪਦੇ ਘਰ ਵਾਲੇ ਨੂੰ ਸਾਰੀ ਗੱਲ ਦੱਸਦੀ ਆ ਕਿ ਮੈਂ ਤਾਂ ਸੁਖਵੀਰ ਦੇ ਹਸਬੈਂਡ ਨੂੰ ਉੱਥੇ ਵੇਖਿਆ ਵੀ ਕਿਸੇ ਕੁੜੀ ਨਾਲ, ਵੀ ਇਹਦਾ ਮਤਲਬ ਸੁਖਵੀਰ ਇੱਥੇ ਸੌਖੀ ਨਹੀਂ ਹੋਣੀ, ਵੀ ਤਾਂ ਹੀ ਉਹ ਫੋਨ ਫਾਨ ਨਹੀਂ ਕਰਦੀ, ਤਾਂ ਹੀ ਇਹ ਫੋਨ ਨਹੀਂ ਚੱਕਦਾ, ਵੀ ਗੜਬੜ ਤਾਂ ਹੈਗੀ ਆ ਕੋਈ। ਅਤੇ ਉਹ ਕਹਿੰਦੀ ਆ ਵੀ ਚੱਲ ਆਪਾਂ ਕੱਲ੍ਹ ਨੂੰ ਪੱਕਾ ਹੀ ਚੱਲਾਂਗੇ। ਅਗਲੇ ਦਿਨ ਚੱਲ ਉਹ ਥੋੜ੍ਹਾ ਬਹੁਤਾ ਸਮਾਨ ਆ ਜਿਹੜਾ ਉਹ ਲੈਂਦੀ ਆ ਆਪਦੀ ਸਹੇਲੀ ਵਾਸਤੇ ਅਤੇ ਜਾਂਦੇ ਆ ਉਹਨਾਂ ਦੇ ਘਰ, ਡੋਰ ਬੈਲ ਵਜਾਉਂਦੇ ਆ। ਅਤੇ ਚਲੋ ਮਨਵੀਰ ਸੁਖਵੀਰ ਹਾਂ ਸੁਖਵੀਰ ਦੇ ਘਰ ਵਾਲਾ ਹੀ ਦਰਵਾਜ਼ਾ ਖੋਲ੍ਹਦਾ। ਜਦੋਂ ਉਹਨੇ ਦਰਵਾਜ਼ਾ ਖੋਲ੍ਹਿਆ ਅਤੇ ਮਨਵੀਰ ਉਹਨੂੰ ਕਹਿੰਦੀ, ਸਤਿ ਸ਼੍ਰੀ ਅਕਾਲ ਜੀਜਾ ਜੀ, ਪਛਾਣ ਲਿਆ? ਅਤੇ ਉਹ ਮਤਲਬ ਐਂ ਯਾਦ ਜੇ ਕਰਦਾ, ਕਹਿੰਦਾ ਅੱਛਾ ਅੱਛਾ, ਤੁਸੀਂ ਕਹਿੰਦਾ ਸੁਖਵੀਰ ਦੇ ਫਰੈਂਡ ਹੋ ਨਾ ਪਿੰਡ ਵਾਲੇ? ਉਹ ਕਹਿੰਦੀ ਹਾਂਜੀ ਹਾਂਜੀ। ਚਲੋ ਉਹ ਆਪਸ ਵਿੱਚ ਸਾਡੂ ਸਾਡੂ ਮਿਲਦੇ ਹੈਗੇ ਅਤੇ ਉਹਨਾਂ ਨੂੰ ਘਰ ਦੇ ਅੰਦਰ ਲੈ ਆਉਂਦਾ। ਅੰਦਰ ਲਿਆ ਕੇ ਚੱਲ ਜਦੋਂ ਜਿਹੜੀ ਸੁਖਵੀਰ ਆ ਉਹ ਦੇਖਦੀ ਆ ਵੀ ਮਨਵੀਰ ਇੱਥੇ, ਅਤੇ ਉਦੋਂ ਉਹਨਾਂ ਨੂੰ ਘੁੱਟ ਕੇ ਜੱਫੀ ਪਾਉਂਦੀ ਆ ਅਤੇ ਉਹਨੂੰ ਕਹਿੰਦੀ ਆ ਵੀ ਤੂੰ ਇੱਥੇ ਕਿਵੇਂ ਅਤੇ ਤੂੰ ਦੱਸਿਆ ਨਹੀਂ। ਉਹ ਕਹਿੰਦੀ ਦੱਸਦੀ ਮੈਂ ਕਿਵੇਂ, ਤੂੰ ਮੇਰੇ ਨਾਲ ਵਾਅਦਾ ਕੀਤਾ ਸੀਗਾ ਵੀ ਫੋਨ ਲੈ ਲਈ, ਮੈਂ ਤੇਰੇ ਨਾਲ ਗੱਲ ਕਰਿਆ ਕਰੂੰ। ਕਹਿੰਦੀ ਫੋਨ 'ਤੇ ਗੱਲ ਕਰਨੀ ਕੀ ਦੂਰ, ਤੂੰ ਤਾਂ ਮੈਨੂੰ ਭੁੱਲ ਹੀ ਗਈ। ਉੱਤੋਂ ਰਹਿੰਦਾ ਖੂੰਹਦਾ ਜੀਜੇ ਜੇ ਦਾ ਨੰਬਰ ਪਤਾ ਨਹੀਂ ਕਿਹੋ ਜਿਹਾ ਗਾ, ਇਹ ਫੋਨ ਨਹੀਂ ਚੱਕਦਾ। ਐਂ ਹੱਸਣ ਲੱਗ ਗਈ ਉਹ ਉਵੇਂ ਪਿੰਡਾਂ ਵਾਲਿਆਂ ਵਾਂਗੂ। ਅਤੇ ਉਹ ਕਹਿੰਦੀ ਕਿ ਹੈਂ ਵੀ ਤੁਸੀਂ ਫੋਨ ਨਹੀਂ ਚੱਕਦੇ, ਫੋਨ ਨਹੀਂ? ਕਹਿੰਦਾ ਨਹੀਂ, ਮੈਨੂੰ ਕਈ ਵਾਰੀ ਨਾ ਪਤਾ ਨਹੀਂ ਲੱਗਦਾ, ਕਹਿੰਦਾ ਫਿਰ ਮੈਂ ਜਿਹੜਾ ਅਨਨੋਨ ਨੰਬਰ ਹੁੰਦਾ ਉਹ 'ਤੇ ਬੈਕ ਕਾਲ ਘੱਟ ਕਰਦਾ, ਵੀ ਮੈਨੂੰ ਇਹ ਹੁੰਦਾ ਵੀ ਚੱਲ ਜੇ ਦੁਬਾਰਾ ਆਇਆ ਤਾਂ ਚੱਕ ਲੂੰ। ਕਹਿੰਦਾ ਮੋਸਟਲੀ ਮੈਂ ਕੰਮ ਦੇ ਵਿੱਚ ਬਹੁਤ ਬਿਜ਼ੀ ਹੁੰਦਾ ਨਾ, ਕਹਿੰਦਾ ਫੋਨ ਅਲਾਉਡ ਨਹੀਂ ਹੈਗਾ ਮੇਰੇ ਕੰਮ 'ਤੇ। ਚਲੋ ਸੁਖਵੀਰ ਆ ਜਿਹੜੀ ਉਹ ਕਹਿੰਦੀ ਵੀ ਤੁਸੀਂ ਬੈਠੋ, ਮੈਂ ਚਾਹ ਪਾਣੀ ਬਣਾਉਣੀ ਆ। ਉਹ ਚਾਹ ਪਾਣੀ ਬਣਾਉਂਦੀ ਆ, ਗੱਲਾਂ ਬਾਤਾਂ ਕਰਦੇ ਆ। ਅਤੇ ਮਨਵੀਰ ਨਾ ਹੱਸਦੀ ਹੱਸਦੀ ਆਪਦੇ ਜੀਜਾ ਜੀ ਨੂੰ ਕਹਿੰਦੀ ਆ, ਜੀਜਾ ਜੀ ਹੋ ਗਈਆਂ ਫਿਰ ਸ਼ੋਪਿੰਗਾਂ, ਕਿਵੇਂ ਰਹੀ ਸ਼ੋਪਿੰਗ? ਉਹ ਕਹਿੰਦਾ ਕਿਹੜੀ ਸ਼ੋਪਿੰਗ? ਕਹਿੰਦੀ ਲੈ ਤੁਸੀਂ ਮੋਲ ਦੇ ਵਿੱਚ ਗਏ ਨਹੀਂ ਸੀ ਸ਼ੋਪਿੰਗ ਕਰਨ? ਇਹ ਗੱਲ ਸੁਣ ਕੇ ਉਹਦੇ ਘਰ ਵਾਲਾ ਜਿਹੜਾ ਉਹ ਕੰਬਣ ਲੱਗ ਜਾਂਦਾ, ਉਹਦੇ ਮੂੰਹ 'ਤੇ ਤਰੇਲੀ ਆ ਜਾਂਦੀ ਆ, ਪਸੀਨਾ ਆ ਜਾਂਦਾ। ਅਤੇ ਉਹ ਵੀ ਜ਼ਿਆਦਾ ਨਹੀਂ ਕਹਿੰਦੀ, ਉਹਦੀ ਸਾਲੀ ਵੀ, ਉਹ ਕਹਿ ਦਿੰਦੀ ਆ ਲੈ ਹੈਗੇ ਤਾਂ ਸੀ ਤੁਸੀਂ ਸੀ। ਉਹ ਕਹਿੰਦਾ ਨਹੀਂ ਨਹੀਂ, ਤੈਨੂੰ ਭੁਲੇਖਾ ਪਿਆ ਹੋਊਗਾ, ਮੈਂ ਤਾਂ ਸ਼ੋਪਿੰਗ 'ਤੇ ਗਿਆ ਹੀ ਨਹੀਂ, ਪੁੱਛ ਲੈ ਜਾਂਦਾ। ਕਹਿੰਦਾ ਤੇਰੀ ਸਹੇਲੀ ਨੂੰ ਪੁੱਛ ਲੈ, ਮੈਂ ਤਾਂ ਕੰਮ ਤੋਂ ਆਇਆ। ਕਹਿੰਦਾ ਮੈਨੂੰ ਕਿੱਥੇ ਵਿਹਲ ਆ ਸ਼ੋਪਿੰਗਾਂ ਦੀ, ਮੈਂ ਤਾਂ ਕਹਿੰਦਾ ਇੱਕ ਦਿਨ ਜਾਂਦਾ ਮਹੀਨੇ ਦੇ ਵਿੱਚ ਸ਼ੋਪਿੰਗ ਕਰਨ, ਗਰੋਸਰੀ ਵਗੈਰਾ ਜਿਹੜੀ ਸਾਰੀ ਇੱਕ ਦਿਨ ਲਿਆ ਦਿੰਦਾ, ਅਤੇ ਨਾਲੇ ਮੈਂ ਕੱਪੜਿਆਂ ਵਾਲੇ ਮੋਲ 'ਚ ਕੀ ਕਰਨ ਜਾਣਾ ਸੀ, ਉੱਥੇ ਤਾਂ ਮੇਰਾ ਕੋਈ ਕੰਮ ਹੀ ਨਹੀਂ ਸੀਗਾ। ਅਤੇ ਉਹਦੀ ਘਰਵਾਲੀ ਵੀ ਕਹਿੰਦੀ ਆ, ਸੁਖਵੀਰ ਕਹਿੰਦੀ ਹਾਂ ਹਾਂ ਇਹਨਾਂ ਨੇ ਤਾਂ ਕੁਛ ਨਹੀਂ ਲਿਆਂਦਾ ਸੀ, ਕਹਿੰਦੀ ਜੇ ਤਾਂ ਕੁਛ ਲਿਆਂਦਾ ਹੋਵੇ ਫਿਰ ਤਾਂ ਮੈਂ ਵੀ ਮੰਨਾਂ ਵੀ ਸ਼ੋਪਿੰਗ ਕਰਨ ਗਏ ਆ। ਚੱਲ ਭਾਵੇਂ ਕਿ ਮਨਵੀਰ ਨੂੰ ਪਤਾ ਲੱਗ ਗਿਆ ਸੀ ਵੀ ਉਹਦਾ ਜੀਜਾ ਝੂਠ ਬੋਲ ਰਿਹਾ, ਕਿਉਂਕਿ ਉਹਦੇ ਚਿਹਰੇ ਦੀ ਜਿਹੜੀ ਆਪਾਂ ਨੂੰ ਕਹਿੰਦੇ ਹੁੰਦੇ ਨਾ ਵੀ ਜਦੋਂ ਕਿਸੇ ਦਾ ਝੂਠ ਫੜਿਆ ਜਾਂਦਾ ਤੇ ਉਹਦੇ ਚਿਹਰਾ ਦੱਸ ਦਿੰਦਾ, ਉਹਨੂੰ ਉਹਦੇ ਚਿਹਰੇ ਦੇ ਹਾਵ ਭਾਵ ਤੋਂ ਪਤਾ ਲੱਗ ਗਿਆ ਸੀ ਵੀ ਇਹੀ ਸੀ, ਪਰ ਉਹ ਜ਼ਿਆਦਾ ਦਬਾਅ ਨਹੀਂ ਪਾਉਂਦੀ। ਉਹ ਵੀ ਥੋੜ੍ਹਾ ਐਂ ਆਪਾਂ ਵੀ ਕਈ ਵਾਰੀ ਐਂ ਹੋ ਜਾਂਦੇ ਨਾ ਵੀ ਜਦੋਂ ਆਪਾਂ ਨੂੰ ਪਤਾ ਲੱਗ ਰਿਹਾ ਲੱਗ ਜੇ ਵੀ ਅਗਲਾ ਸਾਹਮਣੇ ਵਾਲਾ ਗੱਲ ਤੋਂ ਮੁੱਕਰ ਰਿਹਾ, ਚਲੋ ਉਹ ਵੀ ਉੱਥੇ ਗੱਲ ਨੂੰ ਛੱਡ ਦਿੰਦੀ ਆ। ਤੇ ਉਹ ਵੇਖਦੀ ਆ ਘਰ ਦਾ ਮਾਹੌਲ, ਕੋਈ ਬਹੁਤਾ ਉਹਨੂੰ ਐਂ ਜੇ ਨਹੀਂ ਲੱਗਦਾ ਵੀ ਉਹ ਆਪਣੀ ਸਹੇਲੀ ਦੇ ਚਿਹਰੇ ਦੀ ਉਦਾਸੀ ਵੇਖਦੀ ਆ ਵੀ ਉਹ ਤਾਂ ਇੰਨੀ ਹਸਮੁਖ ਹੁੰਦੀ ਸੀ। ਫਿਰ ਉਹਨੂੰ ਇੱਕ ਗੱਲ ਔੜਦੀ ਆ, ਉਹ ਕਹਿੰਦੀ ਆ ਕਿ ਚੱਲ ਐਂ ਕਰ ਸੁਖਵੀਰ, ਮੈਂ ਪਹਿਲੀ ਵਾਰ ਤੇਰੇ ਘਰ ਆਈ ਹਾਂ ਤੇ ਤੂੰ ਮੈਨੂੰ ਆਪਣਾ ਘਰ ਨਹੀਂ ਵਿਖਾਏਂਗੀ? ਉਹ ਕਹਿੰਦੀ ਲੈ ਕੇ ਆਉ ਨਹੀਂ ਦਿਖਾਉਂਗੀ। ਕਹਿੰਦੀ ਚੱਲ ਇਹਨਾਂ ਨੂੰ ਸਾਡੂ ਸਾਡੂਆਂ ਨੂੰ ਜਾਣ ਪਛਾਣ ਕਰਨ ਦੇ, ਗੱਲਬਾਤ ਕਰਨ ਦੇ, ਚੱਲ ਆ ਜਾ ਆਪਾਂ ਤੇਰਾ ਘਰ ਦੇਖੀਏ, ਨਾਲੇ ਆਪਣੇ ਬਚਪਨ ਦੀਆਂ ਯਾਦਾਂ ਤਾਜ਼ਾ ਕਰੀਏ। ਚਲੋ ਭਈ ਦੋਨੋਂ ਜਾਣੀਆਂ ਚਲੀਆਂ ਜਾਂਦੀਆਂ, ਸਾਰਾ ਘਰ ਵਿਖਾਉਂਦੇ ਵਿਖਾਉਂਦੇ ਜਦੋਂ ਉੱਪਰਲੀ ਮੰਜ਼ਿਲ ਤੇ ਜਾਂਦੇ ਆ ਤਾਂ ਫਿਰ ਮਨਵੀਰ ਆ ਜਿਹੜੀ ਉਹ ਸੁਖਵੀਰ ਦਾ ਹੱਥ ਫੜ ਕੇ ਕਹਿੰਦੀ ਆ ਕਿ ਸੁਖਵੀਰ, ਮੈਨੂੰ ਪਤਾ ਤੇਰੀ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਗਲਤ ਹੋ ਰਿਹਾ, ਵੀ ਤੂੰ ਮੈਨੂੰ ਦੱਸ ਵੀ ਤੇਰੇ ਕੋਲੇ ਫੋਨ ਹੈ ਨਹੀਂ? ਉਹ ਕਹਿੰਦੀ ਨਾ। ਉਹ ਕਹਿੰਦੀ ਵੀ ਅੜੀਏ ਤੂੰ ਤਾਂ ਮੈਨੂੰ ਵਾਅਦਾ ਕਰਦੀ ਸੀਗੀ ਕਿ ਮੈਂ ਤੈਨੂੰ ਫੋਨ ਕਰਿਆ ਕਰੂੰ, ਵੀ ਨਾ ਤੂੰ ਮੈਨੂੰ ਫੋਨ ਕੀਤਾ। ਫਿਰ ਉਹ ਦੱਸਦੀ ਆ ਵੀ ਮੇਰੇ ਘਰ ਵਾਲਾ ਜਿਹੜਾ ਵੀ ਮੈਂ ਤਾਂ ਫਸ ਗਈ ਇਹਦੇ ਨਾਲ ਵਿਆਹ ਕਰਾ ਕੇ, ਇਹਨੇ ਮੈਨੂੰ ਆਉਣ ਸਾਰ ਹੀ ਕਹਿਤਾ ਸੀ ਵੀ ਨਾ ਤਾਂ ਕਿਸੇ ਨੂੰ ਵੀ ਬੁਲਾਉਣਾ, ਨਾ ਕਿਸੇ ਦੇ ਕੋਲ ਜਾਣਾ, ਫੋਨ ਲੈ ਕੇ ਦੇਣਾ ਤਾਂ ਬਹੁਤ ਦੂਰ ਦੀ ਗੱਲ ਹੈ, ਇਹਨੇ ਮੈਨੂੰ ਫੋਨ ਨਹੀਂ ਲੈ ਕੇ ਦਿੱਤਾ ਹੋਇਆ, ਮੈਨੂੰ ਕੋਈ ਜੋਬ ਵੀ ਨਹੀਂ ਕਰਨ ਦਿੰਦਾ, ਮੈਂ ਤਾਂ ਬਸ ਘਰ ਘਰ 'ਚ ਰਹਿਣੀ ਆ, ਘਰ ਦੇ ਵਿੱਚ ਵੀ ਸਾਡੇ ਤੁਸੀਂ ਆ ਗਏ ਅੱਜ, ਸਾਡੇ ਤਾਂ ਕੋਈ ਨਹੀਂ ਆਉਂਦਾ ਜਾਂਦਾ, ਵੀ ਮੈਂ ਤਾਂ ਜਮਾਂ ਇਕੱਲੀ ਆ, ਬਸ ਇਹ ਆ ਜਾਂਦਾ ਤਾਂ ਇਹਦੇ ਨਾਲ ਮਾੜੀ ਮੋਟੀ ਗੱਲਬਾਤ ਕਰ ਲੈਂਦੀ ਆ, ਨਹੀਂ ਮੈਂ ਤਾਂ ਬਸ ਟੀ ਵੀ ਦੇਖ ਲਿਆ ਜਾਂ ਘਰ ਦੇ ਕੰਮ ਕਰ ਲਏ। ਉਹ ਕਹਿੰਦੀ ਹਾਏ ਅੜੀਏ ਤੇਰੇ ਨਾਲ ਇੰਨਾ ਕੁਛ ਹੋ ਗਿਆ ਤੇ ਤੂੰ ਮੈਨੂੰ ਦੱਸਿਆ ਵੀ ਨਹੀਂ। ਉਹ ਕਹਿੰਦੀ ਉਹੀ ਗੱਲ ਫੇਰ ਮੈਂ ਤੈਨੂੰ ਦੱਸਦੀ ਕਿਵੇਂ? ਫਿਰ ਉਹਨੂੰ ਦੱਸਦੀ ਆ ਕਿ ਕੱਲ੍ਹ ਤੇਰੇ ਘਰ ਵਾਲਾ ਕਿਸੇ ਕੁੜੀ ਨਾਲ ਜਾਂਦਾ ਸੀਗਾ ਹੱਥ 'ਚ ਹੱਥ ਪਾ ਕੇ, ਵੀ ਇਹੀ ਸੀ, ਵੀ ਹੁਣ ਤਾਂ ਚੱਲ ਇਹ ਮੁੱਕਰ ਗਿਆ, ਮੈਂ ਵੀ ਜ਼ਿਆਦਾ ਨਹੀਂ ਕਿਹਾ, ਪਰ ਕਹਿੰਦੀ ਹੈਗਾ ਇਹੀ ਸੀ ਅੜੀਏ, ਕਹਿੰਦੀ ਇਹ ਮੈਨੂੰ ਠੀਕ ਨਹੀਂ ਲੱਗਦਾ। ਤੇ ਫਿਰ ਉਹ ਦੱਸਦੀ ਆ, ਕਹਿੰਦੀ ਕਿ ਮਨਵੀਰ ਮੈਂ ਤੈਨੂੰ ਕੀ ਦੱਸਾਂ ਵੀ ਇੱਕ ਵਾਰ ਮੈਂ ਕੱਪੜੇ ਧੋ ਰਹੀ ਸੀ, ਕਹਿੰਦੀ ਇਹਦੀ ਜੇਬ 'ਚੋਂ ਕੋਈ ਚਿੱਟਾ ਜਿਹਾ ਪੈਕਟ ਨਿਕਲਿਆ। ਜਦੋਂ ਕਹਿੰਦੀ ਮੈਂ ਇਹਨੂੰ ਪੁੱਛਿਆ ਵੀ ਇਹ ਕਾਹਦਾ ਪੈਕਟ ਆ, ਕਹਿੰਦੀ ਇਹਨੇ ਮੇਰੀ ਬਹੁਤ ਕੁੱਟਮਾਰ ਕੀਤੀ, ਗੱਲ ਗੱਲ 'ਤੇ ਇਹ ਮੈਨੂੰ ਕੁੱਟ ਸੁੱਟਦਾ ਸੀਗਾ। ਕਹਿੰਦੀ ਇਹ ਮੇਰੇ ਮਾਂ ਪਿਓ ਨਾਲ ਵੀ ਮੇਰੀ ਬਹੁਤੀ ਗੱਲ ਨਹੀਂ ਕਰਨ ਦਿੰਦਾ ਮੈਨੂੰ, ਵੀ ਜਦੋਂ ਵੀ ਇਹ ਮੈਂ ਗੱਲ ਕਰਦੀ ਹਾਂ ਇਹਦੇ ਫੋਨ ਤੋਂ ਹੀ ਕਰਦੀ ਹਾਂ ਤੇ ਇਹ ਕੋਲ ਹੀ ਹੁੰਦਾ, ਤੇ ਇਹਨੇ ਮੈਨੂੰ ਕਿਹਾ ਹੋਇਆ ਵੀ ਤੂੰ ਆਪਣੇ ਮਾਂ ਪਿਓ ਕੋਲ ਕੋਈ ਵੀ ਗੱਲ ਕੀਤੀ ਤਾਂ ਮੈਂ ਤੈਨੂੰ ਇੱਥੇ ਹੀ ਮਾਰ ਦੂੰ। ਕਹਿੰਦੀ ਮੈਂ ਆਪਦੇ ਮਾਂ ਪਿਓ ਦਾ ਕੀ ਦਿਲ ਦੁਖਾਵਾਂ, ਵੀ ਉਹਨਾਂ ਨੂੰ ਵੀ ਮੈਂ ਕੋਈ ਗੱਲ ਨਹੀਂ ਦੱਸਦੀ। ਕਹਿੰਦੀ ਇਹ ਤਾਂ ਮੈਨੂੰ ਪਤਾ ਸੀ ਵੀ ਇਹ ਨਸ਼ੇ ਕਰਦਾ, ਕਹਿੰਦੀ ਹੁਣ ਅੱਜ ਆਹ ਗੱਲ ਮੈਨੂੰ ਹੋਰ ਪਤਾ ਲੱਗੀ, ਕਹਿੰਦੀ ਮੈਂ ਜਾਣਦੀ ਹਾਂ ਵੀ ਇਹਦੇ ਨਾਲ ਮੈਂ ਕਿਵੇਂ ਕੱਟ ਰਹੀ ਹਾਂ। ਉਹ ਕਹਿੰਦੀ ਫਿਰ ਤੂੰ ਇੰਨਾ ਕਿਉਂ ਸਹਿ ਰਹੀ ਆ, ਵੀ ਤੂੰ ਤਲਾਕ ਲੈ ਲਾ। ਉਹ ਕਹਿੰਦੀ ਜੇ ਮੈਂ ਤਲਾਕ ਲਊਂਗੀ ਤਾਂ ਮੇਰੇ ਘਰ ਦੇ ਤਾਂ ਜਿਉਂਦੇ ਜੀ ਮਰ ਜਾਣਗੇ। ਉਹ ਕਹਿੰਦੀ ਕਮਲੀਏ ਤੂੰ ਆਪਣੀ ਜ਼ਿੰਦਗੀ ਨਰਕ ਕਿਉਂ ਬਣਾਈ ਆ, ਵੀ ਹਜੇ ਤਾਂ ਤੇਰੇ ਕੋਈ ਬੱਚਾ ਨਹੀਂ ਹੋਇਆ, ਵੀ ਉਸ ਤੋਂ ਬਾਅਦ ਤੈਨੂੰ ਹੋਰ ਵੀ ਔਖਾ ਹੋ ਜੂ। ਉਹ ਕਹਿੰਦੀ ਵੀ ਮੇਰੇ ਘਰ ਵਾਲਾ ਕਹਿੰਦਾ ਬੱਚਾ ਲੈਣਾ ਵੀ ਨਹੀਂ, ਤੇ ਕਹਿੰਦੀ ਉੱਧਰੋਂ ਮੇਰੇ ਸੱਸ ਸਹੁਰਾ ਵੀ ਮੈਨੂੰ ਪੁੱਛਦੇ ਰਹਿੰਦੇ ਆ, ਕਹਿੰਦੀ ਉਹਨਾਂ ਨੂੰ ਵੀ ਮੈਂ ਕੀ ਦੱਸਾਂ, ਕਹਿੰਦੀ ਉਹਨਾਂ ਦਾ ਤਾਂ ਵਿਚਾਰਿਆਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ ਹੈਗਾ। ਚਲੋ ਇਸ ਤਰ੍ਹਾਂ ਦੁੱਖ ਸੁੱਖ ਕਰਕੇ ਉਹ ਦੋਨੋਂ ਹੇ ਹੇਠਾਂ ਆ ਜਾਂਦੀਆਂ ਹਨਾ, ਰੋਟੀ ਪਾਣੀ ਖਾਂਦੇ ਆ ਤੇ ਉਹ ਵਾਪਸ ਚਲੇ ਜਾਂਦੇ ਆ।
ਜਦੋਂ ਉਹ ਜਾਂਦੇ ਆ ਤੇ ਉਹ ਕਹਿ ਕੇ ਆਉਂਦੇ ਆ ਵੀ ਤੁਸੀਂ ਸਾਡੇ ਘਰ ਆ ਜਿਓ। ਕਹਿੰਦੇ ਕੋਈ ਗੱਲ ਨਹੀਂ, ਠੀਕ ਆ, ਆ ਜਾਂਗੇ। ਚਲੋ ਜਾਂਦੇ ਜਾਂਦੇ ਰਸਤੇ ਦੇ ਵਿੱਚ ਮਨਵੀਰ ਆਪਣੇ ਘਰ ਵਾਲੇ ਨੂੰ ਸਾਰੀ ਗੱਲ ਦੱਸਦੀ ਆ ਵੀ ਜਿਹੜੀ ਗੱਲ ਕੱਲ੍ਹ ਵਾਲੀ ਸੀ ਉਹ ਸਹੀ ਆ, ਵੀ ਇਹ ਸਹੀ ਨਹੀਂ ਹੈਗਾ ਬੰਦਾ, ਵੀ ਇਹਨੂੰ ਤੰਗ ਕਰਦਾ ਗਾ। ਤੇ ਉਹ ਤਾਂ ਭਈ ਫਿਕਰ ਹੋ ਜਾਂਦੀ ਆ ਆਪਦੀ ਸਹੇਲੀ ਦੀ, ਉਹ ਤਾਂ ਰੋਜ਼ ਉਹਦੀ ਗੱਲ ਛੇੜਦੀ ਆ। ਤੇ ਉਹਦੇ ਘਰ ਵਾਲਾ ਕਹਿੰਦਾ ਵੀ ਜਦੋਂ ਉਹ ਨਹੀਂ ਬੋਲਦੀ, ਤੈਨੂੰ ਕੋਈ ਉਹਦਾ ਬਾਹਲਾ ਫਿਕਰ ਆ? ਕਹਿੰਦੀ ਨਹੀਂ, ਮੈਂ ਤਾਂ ਨਹੀਂ ਉਹਨੂੰ ਇਸ ਹਾਲਤ 'ਚ ਵੇਖ ਸਕਦੀ, ਕਹਿੰਦੀ ਮੈਂ ਤਾਂ ਉਹਨੂੰ ਕਹੂੰਗੀ ਵੀ ਤਲਾਕ ਦੇ ਦੇ। ਚਲ ਭਾਈ ਉਹ ਨਾ ਆਪਣੇ ਮਤਲਬ ਫੇਰ ਇੱਕ ਦਿਨ ਆਉਂਦੀ ਆ, ਜਦੋਂ ਉਹਦੇ ਘਰ ਵਾਲਾ ਕੰਮ ਤੇ ਨਹੀਂ ਹੁੰਦਾ ਤੇ ਉਹ ਆਉਂਦੀ ਆ ਦਿਨੇ ਉਹਦੇ ਕੋਲ। ਆ ਕੇ ਉਹਨੂੰ ਕਹਿੰਦੀ ਆ ਵੀ ਤੂੰ ਦੇਖ ਲੈ ਵੀ ਕੀ ਮਨ ਬਣਾਇਆ ਤੂੰ, ਵੀ ਮੈਂ ਤੇਰੀ ਹੈਲਪ ਕਰ ਦੂੰਗੀ। ਉਹ ਕਹਿੰਦੀ ਅੜੀਏ ਵੀ ਜੇ ਮੈਂ ਤਲਾਕ ਨੂੰ ਵੀ ਕਿਹਾ ਵੀ ਇਹ ਤਾਂ ਮੈਨੂੰ ਮਾਰ ਦੂ। ਉਹ ਕਹਿੰਦੀ ਤੂੰ ਐਂ ਕਰ ਵੀ ਜਦੋਂ ਇਹ ਘਰ ਨਾ ਹੋਇਆ ਤੂੰ ਮੈਨੂੰ ਦੱਸੀ, ਵੀ ਆਪਾਂ ਵੋਮੈਨ ਸੈੱਲ ਦੇ ਚੱਲਾਂਗੇ, ਉਧਰ ਵੀ ਵੋਮੈਨ ਸੈੱਲ ਬਣੇ ਹੋਣਗੇ ਹਨਾ ਪੁਲਿਸ 'ਚ, ਵੀ ਜਾ ਕੇ ਤੂੰ ਸਾਰੀ ਗੱਲ ਦੱਸੀ, ਵੀ ਉਹ ਉਸ ਤਰੀਕੇ ਨਾਲ ਹੈਂਡਲ ਕਰ ਲੈਣਗੇ। ਤੇ ਉਹ ਕਹਿੰਦੀ ਫਿਰ ਮੈਂ ਘਰੇ ਕੀ ਦੱਸੂ? ਉਹ ਕਹਿੰਦੀ ਘਰੇ ਦੱਸਣ ਨੂੰ ਕੀ ਆ, ਮੈਂ ਦੱਸੂ ਤੇਰੇ ਮੰਮੀ ਡੈਡੀ ਨੂੰ। ਚੱਲ ਭਈ ਇਹ ਕਹਿ ਕੇ ਉਹ ਚਲੀ ਜਾਂਦੀ ਆ ਤੇ ਆ ਕੇ ਨਾ ਮਨਵੀਰ ਸੁਖਵੀਰ ਦੇ ਮੰਮੀ ਡੈਡੀ ਨੂੰ ਫੋਨ ਕਰਦੀ ਆ ਤੇ ਉਹਨਾਂ ਨੂੰ ਸਾਰੀ ਗੱਲ ਦੱਸਦੀ ਆ। ਉਹ ਕਹਿੰਦੇ ਵੀ ਸੁਖਵੀਰ ਨੇ ਤਾਂ ਸਾਨੂੰ ਕਦੇ ਦੱਸਿਆ ਹੀ ਨਹੀਂ। ਫਿਰ ਉਹ ਕਹਿੰਦੇ ਵੀ ਦੱਸੇ ਕੀ, ਖੜਾ ਤਾਂ ਉਹ ਕੋਲ ਹੁੰਦਾ। ਤੇ ਉਹਨੂੰ ਕਹਿੰਦਾ ਵੀ ਮੈਂ ਮਾਰ ਦੂੰ, ਵੀ ਉਹ ਬੰਦਾ ਠੀਕ ਨਹੀਂ, ਇਹਦੀ ਸਾਰੀ ਜ਼ਿੰਦਗੀ ਹੈ ਜਿਹੜੀ ਰੁੱਲ ਜੂ, ਵੀ ਤੁਸੀਂ ਜੇ ਤੁਸੀਂ ਇਜਾਜ਼ਤ ਦਿੰਦੇ ਹੋ ਤਾਂ ਮੈਂ ਉਹਦੀ ਹੈਲਪ ਕਰਕੇ ਉਹਦੇ ਤਲਾਕ ਦੀ ਗੱਲ ਕਰਾਂ। ਉਹ ਕਹਿੰਦੇ ਵੀ ਸਾਡੀ ਕੁੜੀ ਇਸ ਕੈਦ ਚੋਂ ਆਜ਼ਾਦ ਹੋਣੀ ਚਾਹੀਦੀ ਆ, ਸਾਨੂੰ ਹੋਰ ਕੀ ਚਾਹੀਦਾ ਗਾ। ਤੇ ਚਲੋ ਭਾਈ ਉਹੀ ਗੱਲ ਹੁੰਦੀ ਆ ਹਨਾ, ਮਨਵੀਰ ਆ ਜਿਹੜੀ ਉਹ ਸੁਖਵੀਰ ਨੂੰ ਲੈ ਕੇ ਵੋਮੈਨ ਸੈੱਲ ਦੇ ਜਾਂਦੀ ਆ, ਪੁਲਿਸ 'ਚ ਕੰਪਲੇਨ ਕਰਦੀ ਆ ਤੇ ਤਲਾਕ ਦੀ ਜਿਹੜੀ ਉਹ ਮੰਗ ਕਰਦੀ ਹੈਗੀ। ਉਹਦੇ ਘਰ ਵਾਲੇ ਕੋਲ ਜਦੋਂ ਸੰਮਣ ਆਉਂਦੇ ਆ ਤੇ ਉਹ ਅੱਗ ਬਬੂਲਾ ਹੋ ਜਾਂਦਾ, ਪਰ ਜਿਹੜੀ ਮਨਵੀਰ ਹੈਗੀ ਉਹ ਆਪਦੇ ਘਰ ਵਾਲੇ ਨੂੰ ਲੈ ਕੇ ਆਉਂਦੀ ਆ ਤੇ ਉਹਨੂੰ ਕਹਿੰਦੀ ਆ ਜੀਜੇ ਨੂੰ, ਕਹਿੰਦੀ ਵੀ ਤੂੰ ਕੀ ਸੋਚਿਆ ਵੀ ਤੇਰੀਆਂ ਕਰਤੂਤਾਂ ਦਾ ਕਿਸੇ ਨੂੰ ਪਤਾ ਨਹੀਂ ਲੱਗੂ? ਉਸ ਦਿਨ ਤੂੰ ਹੀ ਸੀ ਕੁੜੀ ਨਾਲ ਹੱਥ 'ਚ ਹੱਥ ਪਾ ਕੇ ਜਾ ਰਿਹਾ ਸੀ। ਕਹਿੰਦੀ ਹੁਣ ਤੱਕ ਤਾਂ ਮੈਂ ਇਹਨੂੰ ਨਹੀਂ ਦੱਸਿਆ। ਉਹ ਇਹ ਸ਼ੋਅ ਕਰਦੀ ਆ ਵੀ ਇਹਨੂੰ ਪਤਾ ਨਹੀਂ। ਉਹ ਕਹਿੰਦੀ ਸੁਖਵੀਰ ਇਹ ਤੇਰੀ ਜ਼ਿੰਦਗੀ ਬਰਬਾਦ ਕਰ ਰਿਹਾ, ਕਹਿੰਦੀ ਇਹ ਜਿਹੇ ਇਨਸਾਨ ਤੋਂ ਤੂੰ ਲੈਣਾ ਕੀ ਆ, ਤੂੰ ਤਾਂ ਆਪਦੀ ਮਰਜ਼ੀ ਦੀ ਮਾਲਕ ਹੁੰਦੀ ਸੀ, ਕਿ ਕੈਨੇਡਾ ਖਾਤਰ ਤੂੰ ਆਪਦੀ ਜ਼ਿੰਦਗੀ ਰੋਲਣੀ ਆ, ਦੇ ਇਹਨੂੰ ਤਲਾਕ। ਤੇ ਚੱਲ ਭਈ ਉਹਨੂੰ ਡਰਾ ਧਮਕਾ ਕੇ ਜਾਂਦੀ ਆ, ਕਹਿੰਦੀ ਜੇ ਮੇਰੀ ਸਹੇਲੀ ਨੂੰ ਕੁਛ ਹੋ ਗਿਆ ਜਾਂ ਤੂੰ ਕੁਛ ਇਹੋ ਜਿਹਾ ਕੀਤਾ ਤੇ ਕਹਿੰਦੀ ਤੇ ਬੁਰਾ ਕੋਈ ਨਹੀਂ ਸਾਡੇ ਤੋਂ, ਕਹਿੰਦੀ ਤੇਰੇ ਤੇ ਆਊ ਇਲਜ਼ਾਮ, ਅਸੀਂ ਪੁਲਿਸ ਕੰਪਲੇਨ ਕੀਤੀ ਹੋਈ ਆ। ਚੱਲ ਭਾਈ ਉਹ ਵੀ ਡਰ ਜਾਂਦਾ, ਫਿਰ ਉਹਨੂੰ ਐਂ ਹੁੰਦਾ ਹਨਾ ਵੀ ਕਿਤੇ ਗੱਲ ਵੱਧ ਨਾ ਜਾਵੇ। ਉਹਨੂੰ ਕਹਿੰਦਾ ਠੀਕ ਆ, ਮੈਂ ਸਹਿਮਤੀ ਨਾਲ ਤਲਾਕ ਦੇਣ ਲਈ ਤਿਆਰ ਆ ਤੈਨੂੰ। ਤੇ ਚੱਲ ਭਾਈ ਉਹ ਤਲਾਕ ਦਿੰਦਾ ਤੇ ਉਹਨੂੰ ਖਰਚਾ ਪਾਇਆ ਜਾਂਦਾ ਹਨਾ, ਛੇ ਹਜ਼ਾਰ ਡਾਲਰ ਵੀ ਤੂੰ ਇਹਨੂੰ ਦੇਣੇ ਆ। ਤਲਾਕ ਹੁੰਦਾ ਜਦੋਂ ਉਹਨਾਂ ਦਾ ਤਲਾਕ ਹੋ ਜਾਂਦਾ ਥੋੜ੍ਹੇ ਟਾਈਮ 'ਚ ਹੀ। ਤਲਾਕ ਹੋਣ ਤੋਂ ਬਾਅਦ ਚਲੋ ਉਹ ਜਿਹੜੀ ਸੁਖਵੀਰ ਆ ਉਹ ਪਿੰਡ ਆ ਜਾਂਦੀ ਆ ਵਾਪਸ। ਪਿੰਡ ਆ ਕੇ, ਕਿਉਂਕਿ ਹਜੇ ਉਹ ਪੀ ਆਰ ਨਹੀਂ ਹੋਈ ਸੀ, ਉਹਦੇ ਘਰ ਵਾਲੇ ਨੇ ਹਜੇ ਉਹਦੀ ਫਾਈਲ ਹੀ ਲਾਈ ਹੋਈ ਸੀ, ਤੇ ਪਿੰਡ ਆ ਕੇ ਉਹ ਆਪਣੇ ਮਾਂ ਪਿਓ ਨੂੰ ਮਿਲਦੀ ਆ ਤੇ ਉਹਦੇ ਮਾਂ ਪਿਓ ਕਹਿੰਦੇ ਵੀ ਤੂੰ ਕਮਲੀ ਹੋਈ ਸੀ, ਵੀ ਤੂੰ ਉੱਥੇ ਇੰਨਾ ਕੁਝ ਸਹਿੰਦੀ ਰਹੀ, ਤੂੰ ਸਾਨੂੰ ਕਿਉਂ ਨਹੀਂ ਦੱਸਿਆ? ਉਹ ਕਹਿੰਦੀ ਜੇ ਮੈਂ ਤੁਹਾਨੂੰ ਦੱਸਦੀ ਤਾਂ ਵੀ ਉਹ ਤਾਂ ਮੈਨੂੰ ਮਾਰ ਦਿੰਦਾ।
ਫਿਰ ਨਾ ਉਹ ਮਨਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਤੂੰ ਅਸਲੀ ਦੋਸਤੀ ਨਿਭਾਈ ਆ, ਹਨਾ, ਵੀ ਦੇਖ ਕਿਵੇਂ ਗੇੜ ਬਣਿਆ ਵੀ ਤੂੰ ਕੈਨੇਡਾ ਗਈ ਤਾਂ ਤੂੰ ਇਹਦੇ ਬਾਰੇ ਪਤਾ ਕੀਤਾ, ਵੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਲੱਗਣਾ। ਚਲੋ ਉਸ ਤੋਂ ਬਾਅਦ ਫਿਰ ਜਿਹੜੀ ਮਨਵੀਰ ਆ, ਉਹ ਆਪਣੇ ਘਰ ਵਾਲੇ ਨਾਲ ਗੱਲ ਕਰਦੀ ਆ ਤੇ ਉਹਦਾ ਇੱਕ ਦਿਓਰ ਪੰਜਾਬ ਰਹਿੰਦਾ ਹੁੰਦਾ ਗਾ। ਉਹ ਕਹਿੰਦੀ ਆ ਵੀ ਜੇ ਆਪਾਂ ਇਹਦਾ ਰਿਸ਼ਤਾ ਕਰਵਾ ਦਈਏ ਮੇਰੀ ਸਹੇਲੀ ਦਾ, ਤੇ ਉਹ ਸੁਖਵੀਰ ਨਾਲ ਗੱਲ ਕਰਦੀ ਆ ਵੀ ਤੈਨੂੰ ਕੋਈ ਇਤਰਾਜ਼ ਤਾਂ ਨਹੀਂ, ਵੀ ਜ਼ਮੀਨ ਤਾਂ ਸਾਡੇ ਥੋੜ੍ਹੀ ਆ, ਵੀ ਬਾਕੀ ਇੱਥੋਂ ਅਸੀਂ ਪੈਸਾ ਪੂਸਾ ਭੇਜਦੇ ਰਹਿੰਦੇ ਆ, ਵੀ ਹੌਲੀ ਹੌਲੀ ਜਦੋਂ ਅਸੀਂ ਪੀ ਆਰ ਹੋ ਗਏ ਫਿਰ ਅਸੀਂ ਤੁਹਾਨੂੰ ਇੱਥੇ ਹੀ ਬੁਲਾ ਲਾਂਗੇ, ਵੀ ਤੁਸੀਂ ਸਾਡੇ ਕੋਲ ਆ ਜਿਓ। ਤੇ ਉਹਦੇ ਘਰਦਿਆਂ ਨਾਲ ਗੱਲ ਕਰਦੀ, ਉਹਦੇ ਘਰ ਦੇ ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ। ਤੇ ਚਲੋ ਮਨਵੀਰ ਤੇ ਉਹਦੇ ਘਰ ਵਾਲਾ ਪੰਜਾਬ ਆਉਂਦੇ ਆ ਤੇ ਆਪਦੇ ਦਿਓਰ ਨਾਲ ਆਪਦੀ ਸਹੇਲੀ ਦਾ ਰਿਸ਼ਤਾ ਕਰਦੀ ਆ। ਦਿਓਰ ਨੂੰ ਉਹ ਦੱਸ ਦਿੰਦੀ ਆ, ਹਨਾ, ਵੀ ਇਸ ਤਰ੍ਹਾਂ ਇਹਦੇ ਨਾਲ ਧੋਖਾ ਹੋਇਆ ਵਿਆ ਗਾ। ਉਹ ਕਹਿੰਦਾ ਮੈਨੂੰ ਕੋਈ ਇਤਰਾਜ਼ ਨਹੀਂ। ਚਲੋ ਉਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ। ਫਿਰ ਸੁਖਵੀਰ ਮਨਵੀਰ ਦੀ ਦਰਾਣੀ ਬਣ ਕੇ ਉਹਦੇ ਘਰ ਆਉਂਦੀ ਆ ਤੇ ਚਲੋ ਉਹ ਵਾਪਸ ਕੈਨੇਡਾ ਚਲੇ ਜਾਂਦੇ ਆ ਤੇ ਮਨਵੀਰ ਸੁਖਵੀਰ ਤੇ ਉਹਦੇ ਘਰ ਵਾਲਾ ਪੰਜਾਬ ਰਹਿੰਦੇ ਆ। ਫਿਰ ਉਹ ਰੋਜ਼ ਫੋਨ ਤੇ ਗੱਲਬਾਤ ਕਰਦੀਆਂ ਨੇ, ਉਹਨਾਂ ਦਾ ਪਿਆਰ ਆ ਜਿਹੜਾ ਹੋਰ ਵੀ ਵੱਧ ਜਾਂਦਾ, ਕਿਉਂਕਿ ਹੁਣ ਉਹਨਾਂ ਦੀ ਰਿਸ਼ਤੇਦਾਰੀ ਗੂੜ੍ਹੀ ਹੋ ਚੁੱਕੀ ਸੀ। ਫਿਰ ਤਿੰਨ ਚਾਰ ਸਾਲ ਦੇ ਵਿੱਚ ਮਨਵੀਰ ਤੇ ਉਹਦੇ ਘਰ ਵਾਲਾ ਜਦੋਂ ਜਮਾਂ ਸੈੱਟ ਹੋ ਜਾਂਦੇ ਆ, ਫਿਰ ਉਹ ਸਪਾਂਸਰ ਕਰਕੇ ਸੁਖਵੀਰ ਨੂੰ ਤੇ ਉਹਦੇ ਘਰ ਵਾਲੇ ਨੂੰ ਕੈਨੇਡਾ ਬੁਲਾ ਲੈਂਦੇ ਆ ਤੇ ਕੈਨੇਡਾ ਦੇ ਵਿੱਚ ਵੀ ਫਿਰ ਉਹ ਇਕੱਠੇ ਰਹਿੰਦੇ ਆ। ਫਿਰ ਦੋਨੇ ਭੈਣਾਂ, ਦੋਨੇ ਸਹੇਲੀਆਂ ਜਿਹੜੀਆਂ ਇਕੱਠੀਆਂ ਕੰਮ ਤੇ ਜਾਂਦੀਆਂ ਨੇਗੀਆਂ ਤੇ ਇਕੱਠੀਆਂ ਹੀ ਘਰ ਦਾ ਕੰਮ ਕਰਦੀਆਂ। ਉਹ ਦੋਨੋਂ ਭਰਾ ਵੀ ਵਧੀਆ ਕੰਮ ਕਰਦੇ ਆ, ਕਿਉਂਕਿ ਉਹਦੇ ਭਰਾ ਨੇ ਵੀ ਪਲੰਬਿੰਗ ਦਾ ਕੰਮ ਸਿੱਖ ਲਿਆ ਸੀਗਾ ਤੇ ਦੋਨੋਂ ਭਰਾ ਕੈਨੇਡਾ ਦੇ ਵਿੱਚ ਸੈੱਟ ਹੋ ਜਾਂਦੇ ਆ। ਤੇ ਉਹ ਦੋਨੋਂ ਸਹੇਲੀਆਂ ਫਿਰ ਗੱਲਾਂ ਕਰਦੀਆਂ, ਉਹ ਕਹਿੰਦੀਆਂ ਵੀ ਦੇਖੋ ਜੋ ਕੁਝ ਕਿਸਮਤ ਦੇ ਵਿੱਚ ਹੁੰਦਾ, ਪਰ ਕਹਿੰਦੀ ਵੀ ਮੈਨੂੰ ਕੈਨੇਡਾ ਦੀ ਬਾਹਲੀ ਹੋੜ ਲੱਗੀ ਸੀ ਤੇ ਤੂੰ ਕਦੇ ਸੋਚਿਆ ਵੀ ਨਹੀਂ ਸੀ ਕੈਨੇਡਾ ਆਉਣ ਬਾਰੇ, ਪਰ ਕਹਿੰਦੀ ਚੰਗਾ ਹੀ ਹੋਇਆ ਜੇ ਤੂੰ ਕੈਨੇਡਾ ਆਈ ਤਾਂ ਮੇਰੀ ਜ਼ਿੰਦਗੀ ਬਦਲੀ, ਤਾਂ ਮੇਰੇ ਦਿਨ ਬਦਲੇ, ਨਹੀਂ ਤਾਂ ਕਹਿੰਦੀ ਮੈਂ ਪਤਾ ਨਹੀਂ ਕੀ ਕੁਝ ਸਹਿਣਾ ਸੀ ਉੱਥੇ। ਇਹ ਕਹਿ ਕੇ ਉਹ ਆਪਣੀ ਸਹੇਲੀ ਨੂੰ ਜੱਫੀ ਪਾ ਲੈਂਦੀ ਆ ਤੇ ਰੋਣ ਲੱਗ ਜਾਂਦੀ ਆ। ਹਾਂਜੀ ਦੋਸਤੋ, ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਅੱਜ ਤੋਂ ਕੁਝ ਕੁ ਸਾਲ ਪਹਿਲਾਂ ਦੀ ਜਿਹੜਾ ਗੱਲ ਆ, ਇਹ ਤੀਹ ਪੈਂਤੀ ਸਾਲ ਪਹਿਲਾਂ ਇਸ ਤਰ੍ਹਾਂ ਹੀ ਹੁੰਦਾ ਸੀਗਾ। ਕੁੜੀਆਂ ਨੂੰ ਐਂ ਹੁੰਦਾ ਸੀ ਵੀ ਸਾਨੂੰ ਕੋਈ ਕੈਨੇਡਾ ਵਾਲਾ ਮੁੰਡਾ ਮਿਲ ਜੇ, ਤੇ ਮਾਪੇ ਵੀ ਆਪਣੀਆਂ ਕੁੜੀਆਂ ਦਾ ਨਾ ਵੱਡੀ ਉਮਰ ਦੇ ਮੁੰਡਿਆਂ ਨਾਲ ਵਿਆਹ ਕਰ ਦਿੰਦੇ ਸੀ, ਕੁਛ ਨਹੀਂ ਸੀ ਪੁੱਛ ਪੜਤਾਲ ਕਰਦੇ ਮੁੰਡੇ ਬਾਰੇ। ਤੇ ਇਸੇ ਤਰ੍ਹਾਂ ਕੁੜੀਆਂ ਨੇ ਕੈਨੇਡਾ ਦੇ ਵਿੱਚ ਬਹੁਤ ਜ਼ੁਲਮ ਸਹੇ ਆ। ਹੁਣ ਥੋੜ੍ਹਾ ਜ਼ਮਾਨੇ ਦਾ ਫਰਕ ਪੈ ਗਿਆ ਤੇ ਹੁਣ ਕੁੜੀਆਂ ਆਈਲੈਟਸ ਕਰ ਕਰਕੇ ਜਾਣ ਲੱਗ ਗਈਆਂ, ਤਾਂ ਕਰਕੇ ਫਰਕ ਪੈ ਗਿਆ। ਪਰ ਪਹਿਲਾਂ ਤਾਂ ਕੈਨੇਡਾ ਦੇ ਵਿੱਚ ਵੀ ਕੁੜੀਆਂ ਨਾਲ ਬਹੁਤ ਅੱਤਿਆਚਾਰ ਹੁੰਦੇ ਰਹੇ ਆ ਤੇ ਕੁੜੀਆਂ ਬੋਲਦੀਆਂ ਨਹੀਂ ਸੀ, ਕਿਉਂਕਿ ਕੁੜੀਆਂ ਨੂੰ ਇਹ ਹੁੰਦਾ ਸੀ ਵੀ ਸਾਡੇ ਘਰਦਿਆਂ ਨੇ ਇੰਨਾ ਪੈਸਾ ਲਾ ਕੇ ਸਾਨੂੰ ਤੋਰਿਆ। ਤੇ ਕਈ ਵਾਰੀ ਘਰ ਦੇ ਵੀ ਕਹਿ ਦਿੰਦੇ ਸੀ ਵੀ ਕੈਨੇਡਾ ਵਰਗੇ ਦੇਸ਼ 'ਚ ਰਹਿ ਕੇ ਵੀ ਤੁਸੀਂ ਔਖੀ ਹੋ, ਰਿਹਾ ਨਹੀਂ ਜਾਂਦਾ। ਪਰ ਮਾਪਿਆਂ ਨੂੰ ਨਹੀਂ ਪਤਾ ਹੁੰਦਾ ਸੀ ਵੀ ਉਹਨਾਂ ਦੀਆਂ ਕੁੜੀਆਂ ਉੱਥੇ ਕੀ ਕੁਝ ਸਹਿੰਦੀਆਂ ਨੇ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।